ਤੂੰ ਆਪਦੇ ਮੂੰਹੋਂ ਦੱਸ।
ਚਿੱਟਾ ਹੀ ਪੀਂਦੇ।
ਇਹ ਵੀ ਚਿੱਟਾ ਪੀਂਦਾ ਤੇ ਟੀਕਾ ਲਾਉਂਦੇ ਜਾਂ ਦੂਜਾ?
ਲਾਹੌਰ। ਨਾ, ਪੰਨੀ।
ਜਿਹੜੇ ਅਸੀਂ ਉੱਥੇ ਤੁਹਾਨੂੰ ਅਸੀਂ ਫੜਿਆ ਜਿੱਥੇ ਉੱਥੇ, ਇੱਕ ਮਿੰਟ, ਮੈਂ ਬੋਲਦੀ ਆ, ਮੈਨੂੰ ਜਵਾਬ ਹੀ ਚਾਹੀਦਾ ਹੁੰਦਾ।
ਹਾਂ ਹਾਂ, ਉਹ ਪੰਨੀ।
ਜਦੋਂ ਉੱਥੇ ਅਸੀਂ ਤੁਹਾਨੂੰ ਫੜਿਆ, ਤੁਹਾਡੇ ਪਰਸ ਚੋਂ ਕਿੱਡੀ ਸਾਰੀ ਪ- ਉਹ ਨਿਕਲੀ ਸੀ, ਮੈਨੂੰ ਨਹੀਂ ਪਤਾ, ਉਹ ਬਰਾਊਨ ਜਿਹੇ ਕਲਰ ਦੀ ਸੀ ਹਨਾ, ਮੈਂ ਨੀ ਕਦੀ ਵੇਖੀ।
ਪੈਪ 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 ਪੈਪ।
ਤੇ ਉਹ ਕੀ ਚੀਜ਼ ਸੀ?
ਦਸ ਰੁਪਏ ਦਾ ਨੋਟ ਸੀ ਉਹ ਪੈਪ ਨੂੰ।
ਉਹਦਾ ਕੀ ਕਰਦੇ ਹੋ
ਉਹ ਉਹਦੇ ਨਾਲ ਖਿੱਚਿਆ ਜਾਂਦਾ ਸੀ।
ਅੱਜ ਤੁਸੀਂ? ਅੱਜ ਪੀਤਾ ਹੈ?
ਅੱਜ ਤਾਂ
ਹੈਂ?
ਹੁਣ ਕੀਤਾ ਤਾਂ ਹੋਇਆ ਤੇਰਾ।
ਸਵੇਰੇ ਪੀਤਾ ਸਵੇਰ
ਕੁਝ ਮਗਰ ਫੇਰੇ ਆ ਮੁੱਕੇ ਹੋ ਗਿਆ।
ਸਵੇਰੇ ਅ- ਅੱਜ ਹੀ ਮੈਂ ਪੁੱਛ ਰਹੀ ਹਾਂ, ਸਵੇਰੇ ਤੁਸੀਂ ਕਿੱਥੋਂ ਲਿਆ ਸੀ?
ਸਵੇਰ ਦਾ।
ਸਵੇਰੇ ਸਵੇਰੇ ਕਿੱਥੋਂ ਲਿਆ ਸੀ ਚਿੱਟਾ?
ਉਹ ਤਾਂ ਮੁੰਡੇ ਨੂੰ ਕੋਈ ਹੈਗਾ।
ਕਿੱਥੋਂ? ਤੁਹਾਡੇ ਨਾਲ ਹੋਰ ਮੁੰਡਾ ਕਿਹੜਾ? ਤੁਹਾਡੇ ਗੈਂਗ ਵਿੱਚ ਕੌਣ ਕੌਣ ਹੈ?
ਗੈਂਗ 'ਚ ਤਾਂ ਕੋਈ ਵੀ ਨਹੀਂ ਵੀਰੇ।
ਹਾਂ, ਕਿੰਨੇ ਜਾਣੇ ਤੁਸੀਂ? ਤੇ ਇੱਕ ਮਿੰਟ, ਇੱਕ ਮਿੰਟ।
ਇੱਕ ਮੁੰਡਾ ਤੁਹਾਡੇ ਘਰੇ ਵੀ।
ਸੁਣੋ ਸੁਣੋ ਸੁਣੋ, ਇੱਕ ਜੋਇਆ ਹੈਗੀ ਹੈ, ਜੋਇਆ ਹੈਗਾ, ਸੌਰੀ ਹੈਗਾ ਜੋਇਆ।
ਨਹੀਂ, ਇੱਕ ਮੈਂ ਤੇ ਇੱਕ ਉਹ ਆ, ਇੱਕ ਉਹ ਹਾਂ ਜੋ ਆ
ਇੱਕ ਇਹ ਹੈਗਾ ਅਮਨਦੀਪ
ਨਹੀਂ, ਜਿਹੜਾ ਤੁਸੀਂ
ਉਹ ਤਿੰਨ ਨੂੰ।
ਸਿੰਘ, ਇਹਦੇ ਪਿਓ ਦਾ ਨਾਂ ਹੈਗਾ ਵਿਸਾਖਾ ਸਿੰਘ। ਇਹ ਹੈਗਾ ਨਵੇਂ ਪਿੰਡ ਦਾ, ਦੌਲਤਪੁਰ ਦਾ, ਧੂਰੀ ਦੇ ਲਵੇ ਦਾ।
ਨਹੀਂ, ਜਿਹੜਾ ਇੱਕ ਹੋਰ ਇਹਨਾਂ ਦੇ ਤੁਹਾਡੇ ਕੋਲ ਉੱਥੇ ਬੈਠਾ ਹੋਇਆ ਹੈ
ਇੱਕ ਉਹ ਬੈਠਾਗਾ।
ਉਹ ਤਾਂ ਜੋਇਆ,
ਬਲਿਆਲ ਜੋਇਆ, ਉਹ ਮੁੰਡਾ ਹੈ, ਖੁਸਰਾ ਹੈ, ਕੀ ਚੀਜ਼ ਹੈ ਉਹ, ਦੱਸ ਮੈਨੂੰ।
ਉਹ ਵੀ ਮੁੰਡਾ ਹੀ ਆ।
ਉਹ ਕਹਿ ਰਿਹਾ ਸੀ ਵੀ ਉਹ ਖੁਸਰਾ ਹੈ।
ਨਾ ਨਾ, ਮੁੰਡਾ।
ਇੱਕ ਮਿੰਟ, ਉਹ ਤੂੰ ਤਾਂ ਕਹਿੰਦਾ ਸੀ ਵੀ ਉਹ ਖੁਸਰਾ ਹੈ।
ਮੁੰਡਾ ਹੀ। ਨਹੀਂ, ਸ਼ਿਵਰੀ ਆ ਮਾਈ।
ਤੂੰ ਇੱਧਰ ਆ ਜਾ।
ਇੱਧਰ ਆ ਜਾ, ਖੜੀ ਆ।
ਸ਼ਿਵਰੀ ਆ ਉਹ।
ਅੱਛਾ, ਉਹਨੂੰ ਵੀ ਤੁਸੀਂ ਚਿੱਟੇ ਤੇ ਲਾ ਲਿਆ?
ਨਹੀਂ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ, ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ। ਅੱਜ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਗਲਾ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਅਸੜ ਮੰਗਦੇ?
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਦੀ ਹੈ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ।
ਲਾਡੀ ਤੋਂ ਬੁਲਾ ਲਾਡੀ।
ਮੈਂ ਗੱਲ ਕਰਦੀ ਹਾਂ ਹਰਗੁਣ ਭਵਾਨੀਗੜ੍ਹ ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ ਭਵਾਨੀਗੜ੍ਹ ਦੇ ਵਿੱਚ, ਉਹਨਾਂ ਤੇ ਕੇਸ ਦਰਜ ਕਰਵਾਇਆ ਗਾ। ਤੇ ਆ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ, ਤੇ ਉਹਨਾਂ ਦੇ ਪ੍ਰੂਫ ਵੀ ਨੇ, I D proof ਵੀ ਨੇ, ਅਸੀਂ ਅੰਦਰ ਦਿੱਤੇ ਆ ਉਹਨਾਂ ਦੇ, ਜਿੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇਤਾ ਥਾਣੇ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਆਹ ਪੈਂਟ ਕਮੀਜ਼ਾਂ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟ ਕੁਟਾਪਾ ਨਹੀਂ ਕਰੇ, ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ, ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੀਜ਼ ਬਾਰੇ, ਤੁਹਾਨੂੰ ਕਿਵੇਂ ਜਾਣਕਾਰੀ?
ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ। ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੌਣ ਮਹੰਤ ਆਉਂਦੇ ਨੇ ਇੱਥੇ। ਆਹ ਵੱਡੇ ਮਹੰਤ ਜੀ ਨੇ ਉਰੇ ਭਵਾਨੀਗੜ੍ਹ ਦੇ ਮੇਨ ਨੇਗੇ, ਗੱਦੇ ਨਸ਼ੀਨ ਨੇ, ਫਿਰ ਇਹ ਨੇਗੇ ਸਾਰੇ ਆਪਣੇ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਉੱਧਰੋਂ ਫੋਨ ਆਇਆ, ਅਸੀਂ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਅਸੀਂ ਗਏ ਨਹੀਂ ਵਧਾਈਆਂ ਤੇ। ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ, ਤੁਹਾਡੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ, ਵੀ ਤੁਸੀਂ ਆ ਜਾਓ। ਜਦੋਂ ਅਸੀਂ ਉੱਥੇ ਗਏ, ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ, ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਕਰਤਾ, ਇਹ ਉੱਥੋਂ ਭੱਜ ਗਏ। ਬੱਲਿਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ, ਉੱਥੋਂ ਇਹ ਭੱਜ ਗਏ। ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ, ਕੈਮਰੇ ਦੀ ਡਿਟੇਲ ਕਢਵਾਈ ਤਾਂ ਉਹਨਾਂ 'ਚ ਇਹਨਾਂ ਦੀ ਫੋਟੋ ਆਈ, ਵੀਡੀਓਜ਼ ਆਈ।
ਅੱਜ ਐਸੀ ਕਾਰਵਾਈ
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਵੀ ਦਊਂਗੀ ਵੀਡੀਓ। ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ। ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਊਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੂ ਹੋ ਜਾਓ ਭਾਈ, ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ।
ਸਾਵਧਾਨ
ਇਹ ਜਿਹਾ ਦਾ ਕੀ ਤਵਾਰ, ਜਿਹੜੇ ਨਸ਼ੇ ਕਰਦੇ ਨੇ, ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ, ਉਹਨਾਂ ਨੇ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ, ਹਨਾ।
ਵੀਡੀਓ ਦਿਖਾ।
ਆ ਇਹਨਾਂ ਦੀਆਂ ਸ਼ਕਲਾਂ ਨੇ, ਧਿਆਨ ਨਾਲ ਦੇਖੋ।
ਇਹਦੇ ਵਾਲ ਜਿੱਥੇ ਕੱਟ ਚਲਕੇ ਤੇ ਇੱਕ ਇਹ ਚਲਖਾ, ਇੱਕ ਇਹ ਆ, ਇੱਕ ਇਹ ਦੇਖੋ। ਕੀ ਨਾਮ ਹੈ ਤੇਰਾ ਵੇ ਮੁੰਡਾ?